ਫਗਵਾੜਾ ਸ਼ਹਿਰ ਅੰਦਰ ਆਏ ਦਿਨ ਹੀ ਲੁੱਟ-ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਇਲਾਕਾ ਵਾਸੀਆਂ ਲਈ ਖਾਸਾ ਪਰੇਸ਼ਾਨੀ ਦਾ ਕਾਰਨ ਬਣਦੀਆਂ ਜਾ ਰਹੀਆਂ ਨੇ। ਬੀਤੇ ਦਿਨੀ ਜਿੱਥੇ ਸੰਘਣੀ ਵਸੋਂ ਵਾਲੇ ਇਲਾਕੇ ਗੁਰੂ ਹਰਗੋਬਿੰਦ ਨਗਰ ਵਿਖੇ ਇੱਕ ਬੁਟੀਕ ਨੂੰ ਦੋ ਪੈਦਲ ਆਏ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ, ਉੱਥੇ ਹੀ ਹੁਣ ਇੱਕ ਹੋਰ ਲੁੱਟ-ਖੋਹ ਦੀ ਤਾਜ਼ਾ ਵਾਰਦਾਤ ਸਾਹਮਣੇ ਆਈ ਹੈ ਬੱਸ ਸਟੈਂਡ ਫਗਵਾੜਾ ਨਜ਼ਦੀਕ, ਜਿੱਥੇ ਕਿ ਐਕਟਿਵਾ ਤੇ ਆ ਰਹੇ ਪਤੀ ਪਤਨੀ ਨੂੰ ਮੋਟਰਸਾਈਕਲ ਸਵਾਰ ਇੱਕ ਮਹਿਲਾ ਤੇ ਇੱਕ ਵਿਅਕਤੀ ਚਿੱਟੇ ਦਿਨ ਹੀ ਕੋਈ ਚੀਜ਼ ਸੁੰਘਾ ਕੇ ਲੱਖਾਂ ਰੁਪਏ ਦਾ ਸੋਨਾ ਤੇ ਨਕਦੀ ਲੈ ਕੇ ਫਰਾਰ ਹੋ ਗਿਆ। ਇਸ ਸੰਬੰਧੀ ਪੀੜਤ ਵਿਅਕਤੀ ਕੁਲਵਿੰਦਰ ਸਿੰਘ ਵਾਸੀ ਗਲੀ ਨੰਬਰ ਪੰਜ ਮੁਹੱਲਾ ਭਗਤਪੁਰਾ ਫਗਵਾੜਾ ਨੇ ਦੱਸਿਆ ਕਿ ਉਹ ਜਦੋਂ ਆਪਣੀ ਪਤਨੀ ਹਰਵਿੰਦਰ ਕੌਰ ਨਾਲ ਐਕਟਿਵਾ ਤੇ ਸਰਾਇਨ ਰੋਡ ਤੋਂ ਸਬਜ਼ੀ ਲੈ ਕੇ ਵਾਪਸ ਘਰ ਜਾ ਰਹੇ ਸਨ ਤਾਂ ਬੱਸ ਸਟੈਂਡ ਨਜ਼ਦੀਕ ਗੋਲਡ ਜਿਮ ਦੇ ਕੋਲ ਮੋਟਰਸਾਈਕਲ ਸਵਾਰ ਇੱਕ ਮਹਿਲਾ ਤੇ ਇੱਕ ਵਿਅਕਤੀ ਨੇ ਉਹਨਾਂ ਨੂੰ ਕੁਝ ਸੁੰਘਾ ਕੇ ਬੇਸੁੱਧ ਕਰ ਦਿੱਤਾ ਤੇ ਉਸ ਦੇ ਕੰਨਾਂ ਵਿੱਚ ਪਾਈਆਂ ਡੇਢ ਤੋਲੇ ਦੀਆਂ ਨਾਂਤੀਆਂ ਅਤੇ ਉਸ ਦੀ ਪਤਨੀ ਦੇ ਗਲ ਵਿੱਚ ਪਾਈ ਸੋਨੇ ਦੀ ਚੇਨ ਅਤੇ ਕੰਨਾਂ ਦੀਆਂ ਵਾਲੀਆਂ ਉਤਾਰ ਕੇ ਰਫੂ ਚੱਕਰ ਹੋ ਗਏ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਲੁਟੇਰੇ ਉਹਨਾਂ ਕੋਲੋਂ ਹਜ਼ਾਰਾਂ ਰੁਪਏ ਦੀ ਨਕਦੀ ਵੀ ਲੈ ਗਏ, ਜਿਸ ਬਾਰੇ ਉਹਨਾਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ ਅਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਉਧਰ ਇਸ ਵਾਰਦਾਤ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਿਟੀ ਦੀ ਪੁਲਿਸ ਨੇ ਪੂਰੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਬਾਬਾ ਸਾਦੇ ਦਾ ਕੁਲਵਿੰਦਰ ਸਿੰਘ ਆ, ਭਗਤਪੁਰੇ ਬਾਬਾ ਬਾਲਕ ਨਾਥ ਮੰਦਿਰ ਆ।
ਹਾਂਜੀ ਸਰ, ਕੀ ਮਾਮਲਾ ਕੀ ਅੱਜ ਸਿਵਲ ਇੱਥੇ ਆਏ ਆਪਣਾ ਸਿਟੀ ਥਾਣੇ 'ਚ?
ਅੱਜ ਦਾ ਮਾਮਲਾ ਇਹ ਹੋਇਆ ਜੀ, ਮੈਂ ਮੇਰੀ ਗੁੱਡੀ ਦਾ ਐਕਸੀਡੈਂਟ ਹੋਇਆ, ਤਿੰਨ ਦਿਨ ਹੋ ਗਏ। ਗੁੱਡੀ ਜਿਹੜੀ ਲੜਕੀ ਆ, ਉਹਦਾ ਐਕਸੀਡੈਂਟ ਹੋਇਆ ਤਾਂ ਉਹ ਨਰੂਲੇ ਦਾਖਲ ਕੀਤੀ ਆ, ਤੇ ਮੈਂ ਉਹਦੀ ਸਬਜ਼ੀ ਦਾਲ ਕੋਈ ਚੀਜ਼ ਲੈਣ ਆਇਆ ਬਾਜ਼ਾਰ ਮਾਰਕੀਟ ਦੇ ਵਿੱਚ, ਤੇ ਜਿੱਥੇ ਸਟਾਰ ਮਿਲ ਆ, ਸਟਾਰ ਮਿਲ ਦੇ ਮੂਹਰੇ ਉੱਥੋਂ ਮੈਂ ਸਬਜ਼ੀ ਖਰੀਦੀ ਹੈ। ਇਹ ਨਹੀਂ ਪਤਾ ਮੈਨੂੰ ਬੰਦੇ ਉੱਥੋਂ ਮਗਰ ਲੱਗੇ ਜਾਂ ਕਿੱਦਾਂ ਹੋਈ ਆ। ਤੇ ਮੈਂ ਪੁਲ ਦੇ ਥੱਲੇ ਵੜਿਆ। ਜਦੋਂ ਜੀ ਮੈਂ ਪੁਲ ਦੇ ਥੱਲੇ ਵੜਿਆ ਤੇ ਮੈਨੂੰ ਇੱਕ ਬਾਬਾ ਪੁੱਛਦਾ ਬਈ ਪੰਜਾਂ ਪੀਰਾਂ ਦੀ ਜਗ੍ਹਾ ਕਿੱਥੇ ਆ? ਮੈਂ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਜਗ੍ਹਾ ਬਾਰੇ ਕੋਈ ਪਤਾ ਨਹੀਂ। ਉੱਥੋਂ ਜਿਉਂ ਮੈਂ ਚੱਲਿਆ, ਹਨੂੰਮਾਨ ਕੜੀ ਕੋਲ ਦੀ ਹੋ ਕੇ ਬੱਸ ਅੱਡੇ ਤੋਂ ਜਲੰਧਰ ਵੱਲ ਨੂੰ ਚੜ੍ਹਿਆ, ਤੇ ਮੇਰੇ ਮਗਰ ਤੀਵੀਂ ਇੱਕ ਆਦਮੀ ਆਏ, ਦੋ ਜਣੇ ਦੋ ਹੀ ਜਣੇ। ਉਹ ਤੀਵੀਂ ਆਦਮੀ ਜਦੋਂ ਆਏ ਆ ਤੇ ਉਹਨਾਂ ਨੇ ਮੋਟਰਸਾਈਕਲ, ਮੈਂ ਵੀ ਸਕੂਟਰੀ 'ਤੇ ਸੀਗਾ, ਤੇ ਮੈਂ ਮੈਨੂੰ ਤੀਵੀਂ ਆਦਮੀ ਨੂੰ ਉਹਨੇ ਰੋਕ ਲਿਆ।
ਤੁਸੀਂ ਕਾ ਹਾਂ, ਤੁਸੀਂ ਕਾਹਤੇ ਸੀਗੇ? ਅੱਛਾ ਜੀ।
ਰੋਕ ਕੇ ਜਾਨੂੰ ਉਹ ਕਹਿੰਦੇ ਉਹ ਬਾਬਾ ਆਉਂਦਾ ਤੁਰਿਆ ਮੂਹਰੇ। ਮੈਂ ਕਿਹਾ ਚਲੋ ਜੇ ਆਉਂਦਾ ਤਾਂ ਵਧੀਆ ਗੱਲ ਆ। ਤੇ ਇੱਦਾਂ ਖੜ੍ਹੇ ਆ, ਰੁਮਾਲ ਕੱਢਿਆ, ਰੁਮਾਲ ਦੇ ਵਿੱਚੋਂ ਕੱਢ ਕੇ ਪਤਾ ਨਹੀਂ ਉਹਨੇ ਕੀ ਸਿਖਾਇਆ ਕੀ ਨਹੀਂ ਸਿਖਾਇਆ ਸਾਨੂੰ ਜੀ, ਜਾਣੀ ਖੜ੍ਹਿਆਂ ਨੂੰ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ। ਉਹਨਾਂ ਨੇ ਆਪੇ ਕੰਨਾਂ ਦੇ ਵਿੱਚੋਂ ਸਭ ਕੁਛ ਮੇਰੇ ਲਾਇਆ। ਡੇਢ ਤੋਲੇ ਦੀਆਂ ਨੰਤੀਆਂ, ਦੋ ਤੋਲੇ ਦੀ ਚੈਨ ਆ ਘਰ ਵਾਲੀ ਦੀ, ਉਹਦੀਆਂ ਬਾਲੀਆਂ ਆ।
ਤੁਸੀਂ ਬੇਹੋਸ਼ ਹੋ ਗਏ ਸੀਗੇ?
ਖੜ੍ਹੇ ਪਤਾ ਹੀ ਨਹੀਂ ਲੱਗਾ, ਸਰੀਰ ਸੁੰਨ ਕਰਤਾ ਉਹਨੇ।
ਹਾਂਜੀ।
ਤੇ ਉਸ ਤੋਂ ਬਾਅਦ ਜੀ ਉਹ ਜਦੋਂ ਉਹ ਰੁਮਾਲ ਇੱਦਾਂ ਖੋਲ੍ਹ ਕੇ ਦੇਖਿਆ ਤੇ ਉਹਦੇ ਵਿੱਚ ਕੁਛ ਵੀ ਨਹੀਂ, ਖਾਲੀ ਬਸ।
ਹੂੰ ਹੂੰ ਅਤੇ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
ਚਾਰ ਕੁ ਲੱਖ ਦਾ, ਪੰਜ ਲੱਖ ਦਾ ਸਮਾਨ ਆਇਆ ਸਾਰਾ, ਪੰਜ ਲੱਖ ਦਾ ਤੇ ਦਸ ਹਜ਼ਾਰ ਰੁਪਈਆ ਆਇਆ ਮੇਰਾ ਪਰਸ ਦੇ ਵਿੱਚੋਂ ਲੈ ਗਏ।
ਅੱਛਾ ਅੱਛਾ ਜੀ, ਜਿਹੜੀ ਤੁਹਾਡੀ ਘਰਵਾਲੀ ਉਹਦਾ ਨਾਂ ਕੀ ਹੈ ਜੀ?
ਉਹ ਨਾਲ ਹਰਵਿੰਦਰ ਕੌਰ ਆ ਜੀ, ਮਿਸਿਸ ਨਾਲ ਸੀ।
ਉਹ ਵੀ ਨਾਲ ਹੀ ਸੀ ਤੁਹਾਡੇ?
ਹਾਂਜੀ, ਉਹਦੀਆਂ ਲਾਈਆਂ ਪੌਣੇ ਦੋ ਤੋਲੇ ਦੀਆਂ ਬਾਲੀਆਂ, ਚੈਨ ਪੌਣੇ ਦੋ ਤੋਲੇ ਦੀ ਤਾਂ ਅੱਧੇ ਤੋਲੇ ਦੀ ਸਿੰਗੀ, ਕੰਨ ਦੀਆਂ ਕੰਨਾਂ ਦੀਆਂ ਬਾਲੀਆਂ ਅੱਧੇ ਤੋਲੇ ਦੀਆਂ ਵੱਖਰੀਆਂ।
ਅਤੇ ਉਹਨਾਂ ਦਾ ਤਾਂ ਕੁਛ ਲਾਇਆ ਤਾਂ ਨਹੀਂ? ਅੱਛਾ ਜੀ। ਅਤੇ ਇਹ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ?
ਹਾਂ, ਐਪਲੀਕੇਸ਼ਨ ਦਿੱਤੀ ਲਿਖ ਕੇ ਤੇ ਸਰ ਹੁਣੀ ਗੱਲਬਾਤ ਕੀਤੀ, ਉਹਨੀ ਬੈਠੇ ਆ ਸੀ, ਹਜੇ ਗਏ ਨਹੀਂ ਉੱਥੇ ਤੱਕ ਜੀ।
ਪੁਲਿਸ ਆਈ ਸੀ? ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਹਾਂ
ਅੱਛਾ ਜੀ, ਕੈਮਰਿਆਂ ਦੀ ਭਾਲ ਨਹੀਂ ਕੀਤੀ ਹਾਲੇ?
ਹਾਂ, ਕਪਾਹੋ ਜ਼ਰੂਰ ਚਾਹੀਦਾ ਜੀ।
ਹਾਂਜੀ।
ਹਾਂ, ਇਹ ਸੁਧਾਰ ਹੋਣਾ ਚਾਹੀਦਾ ਹੈ।
ਕੀ ਮੰਗ ਰੱਖ ਕੀ ਮੰਗ ਰੱਖਦੇ ਆਪਾਂ ਪੁਲਿਸ ਕੋਲ? ਪ੍ਰਸ਼ਾਸਨ ਕੋਲ ਕੀ ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆਪਾਂ?
ਹਾਂ, ਆਪਾਂ ਇਹ ਕਹਿੰਦੇ ਚਾਹੀਦੇ ਇੱਦਾਂ ਦੇ ਬੰਦੇ ਜਿਹੜੇ ਗੈਰ ਕਾਨੂੰਨੀ ਇੱਦਾਂ ਦੇ ਗਲਤ ਕੰਮ ਕਰਦੇ ਆ, ਇਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ।
ਬਾਬਾ ਜੀ, ਇਹ ਕਿੰਨੇ ਕੁ ਵਜੇ ਹੋਇਆ ਹਾਦਸਾ?
ਇਹ ਹੁਣ ਦੀ ਗੱਲ ਅੱਧਾ ਕੁ ਘੰਟਾ ਹੋਇਆ, ਪੌਣਾ ਘੰਟਾ।